ਬੈਂਕ 'ਚੋਂ ਇੱਕ ਮੈਡਮ ਦਾ ਫੋਨ ਆਉਂਦਾ ਭੋਲੇ ਨੂੰ ਤੇ ਭੋਲਾ ਖੁਸ਼ੀ ਨਾਲ ਭੱਜਿਆ ਜਾਂਦਾ ਬੈਂਕ ਦੇ ਵਿੱਚ ਤੇ ਜਾ ਕੇ ਉੱਥੇ ਕਹਿੰਦਾ, ਬੈਠੀ ਹੁੰਦੀ ਪੱਚੀ ਕੁ ਸਾਲ ਦੀ ਮੈਡਮ, ਤੇ ਉਹਨਾਂ ਨੂੰ ਕਹਿੰਦਾ, ਮੈਡਮ ਜੀ, ਮੈਨੂੰ ਤੁਹਾਡੀ ਬ੍ਰਾਂਚ ਵੱਲੋਂ ਫੋਨ ਆਇਆ। ਤੇ ਮੈਡਮ ਕਹਿੰਦੇ, ਤੁਹਾਡਾ ਨਾਮ ਭੋਲਾ ਹੈ? ਤੇ ਭੋਲਾ ਮੁੱਛਾਂ ਨੂੰ ਵੱਟ ਜਿਹਾ ਦੇ ਕੇ ਕਹਿੰਦਾ, ਹਾਂਜੀ, ਮੇਰਾ ਨਾਂ ਹੀ ਭੋਲਾ। ਤੇ ਮੈਡਮ ਕਹਿੰਦੀ, ਆਓ ਬੈਠ ਜਾਓ। ਮੈਡਮ ਕੁਰਸੀ ਆਪਣੇ ਲਾਗੇ ਕਰ ਲੈਂਦੀ ਹੈ ਤੇ ਭੋਲਾ ਉੱਥੇ ਬੈਠਾ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਉਂਦਾ। ਤੇ ਮੈਡਮ ਹੁਣ ਆਪਦੀਆਂ ਜੁਗਤਾਂ ਲਾਉਂਦੀ ਹੈ ਤੇ ਭੋਲੇ ਦਾ ਧਿਆਨ ਮੈਡਮ ਦੇ ਚਿਹਰੇ ਵੱਲ ਤੇ ਮੈਡਮ ਦਾ ਧਿਆਨ ਬਲੀ ਦਾ ਬੱਕਰਾ ਬਣ ਗਏ ਭੋਲੇ ਦੇ ਕਾਰਵਾਈ ਤੇ। ਤੇ ਦਵਾ ਦਵ ਮੈਡਮ ਉਹਨੂੰ ਸਮਝਾਉਂਦੀ ਹੈ credit card ਦੇ, ਤੇ ਭੋਲਾ ਤਾਂ ਉੱਥੇ ਪਹਿਲਾਂ ਹੀ ਫੁੱਲਿਆ ਨਹੀਂ ਸਮਾ ਰਿਹਾ, ਬਿਨਾਂ ਸੋਚੇ ਸਮਝੇ ਦਸ ਪੰਦਰਾਂ ਜਗ੍ਹਾ ਤੇ ਮੈਡਮ ਨੂੰ ਸਾਈਨ ਕਰਕੇ ਦੇ ਦਿੰਦਾ। ਲਓ ਜੀ, ਭੋਲੇ ਦਾ Credit card ਹੋ ਗਿਆ ਅਪਲਾਈ। ਤੇ ਹੁਣ ਜਿਹੜੀ ਗੇਮ ਸ਼ੁਰੂ ਹੁੰਦੀ ਹੈ Credit card ਦੀ ਕਿ ਕਿਵੇਂ Credit card ਦੇ ਫਾਇਦੇ ਨੇ, ਕੀ ਨੁਕਸਾਨ ਨੇ ਤੇ Credit card ਕਮਾਈ ਕਿਵੇਂ ਕਰਦਾ। ਜਲਦੀ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਆਪਾਂ ਤੁਹਾਨੂੰ ਦੱਸਦੇ ਹਾਂ Credit card ਦੀ ਗੇਮ। ਕਈਆਂ ਦੇ ਮਨ 'ਚ ਚਾਅ ਹੁੰਦਾ ਹੈ ਕਿ Credit card ਆਪਾਂ ਬਣਵਾ ਲਿਆ ਹੈ, ਆਪਾਂ ਨੂੰ ਤਾਂ ਬੈਂਕ ਨੇ ਵੈਸੇ ਦੇ ਦਿੱਤਾ ਹੈ, ਆਪਾਂ ਨੂੰ ਕਿਹੜੀ ਇਹਦੀ ਵਿਆਜ ਪੈਣੀ ਹੈ, ਚਾਲੀ ਪੰਤਾਲੀ ਹਜ਼ਾਰ ਰੁਪਈਆ ਆਪਾਂ ਨੂੰ ਮਿਲ ਗਿਆ, ਚਾਲੀਆਂ ਦਿਨਾਂ ਬਾਅਦ ਆਪਾਂ ਇਹਨੂੰ ਰੀਨਿਊ ਕਰਵਾ ਲੈਣਾ ਤੇ ਆਪਾਂ ਨੂੰ ਤਾਂ ਮੌਜਾਂ ਹੀ ਮੌਜਾਂ। ਅੱਜ ਤੁਹਾਨੂੰ ਦੱਸਾਂਗੇ Credit card ਕਮਾਈ ਕਿਵੇਂ ਕਰਦਾ। ਅਸਲ ਦੇ ਵਿੱਚ ਬੈਂਕ Credit card ਉਹਨਾਂ ਦਾ ਬਣਾਉਂਦੀ ਹੈ ਜਿਨ੍ਹਾਂ ਦਾ ਕੋਈ ਨੌਕਰੀ ਪੇਸ਼ਾ ਹੈ, ਕੋਈ ਬਿਜ਼ਨਸ ਹੈ, ਕੋਈ ਦੁਕਾਨਦਾਰੀ ਹੈ, ਕੋਈ ਮਹੀਨੇ ਦਾ ਵੀਹ ਤੀਹ ਹਜ਼ਾਰ ਦਾ ਬੈਂਕ ਦੇ ਵਿੱਚ ਲੈਣ ਦੇਣ ਹੁੰਦਾ। ਅੱਜ ਦੀ ਡੇਟ ਦੇ ਵਿੱਚ ਤਕਰੀਬਨ ਚਾਲੀ ਪਰਸੈਂਟ ਲੋਕਾਂ ਕੋਲ Credit card ਹੈਗਾ। ਤੇ ਹੁਣ ਤੁਹਾਨੂੰ ਦੱਸਦੇ ਹਾਂ Credit card ਕਮਾਈ ਕਿਵੇਂ ਕਰਦਾ। ਮੰਨ ਲਓ ਇੱਕ ਇਲੈਕਟ੍ਰੋਨਿਕ ਦਾ ਦੁਕਾਨਦਾਰ ਏ ਤੇ ਉਹ ਦਿਹਾੜੀ ਦੇ ਵਿੱਚ ਦਸ ਚੀਜ਼ਾਂ ਵੇਚਦਾ ਇਲੈਕਟ੍ਰੋਨਿਕ ਦੀਆਂ, A C, fridge, washing machine, geyser ਵਗੈਰਾ ਵਗੈਰਾ ਕੈਸ਼ ਤੇ, ਤੇ ਉਹਨੂੰ ਕਮਾਈ ਹੁੰਦੀ ਆ ਤੀਹ ਹਜ਼ਾਰ ਰੁਪਈਏ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਲਵਾ ਲੈਂਦਾ Credit card ਮਸ਼ੀਨ, ਕਿਉਂਕਿ Credit card ਦੇ ਤਾਂ ਗਾਹਕ ਵੀ ਚੰਗੇ ਨੇ ਤੇ ਉਹਦੇ ਨਾਲ ਉਹਦੀ ਸੇਲ ਵੱਧ ਜਾਂਦੀ ਹੈ। ਜਿੱਥੇ ਉਹ ਦਸ ਚੀਜ਼ਾਂ ਵੇਚਦਾ ਸੀ, ਉੱਥੇ ਉਹ ਵੀਹ ਵੇਚਣ ਲੱਗ ਪਿਆ, ਉਹਨੂੰ ਤੀਹ ਹਜ਼ਾਰ ਦੀ ਸੱਠ ਹਜ਼ਾਰ ਕਮਾਈ ਹੋਣ ਲੱਗ ਪਈ ਆ। ਤੇ ਹੁਣ ਕੀ ਹੈਗਾ, Credit card ਉਹਨੂੰ ਕਹਿੰਦਾ ਕਿ ਮੈਂ ਤੇਰੀ ਸੇਲ ਵਧਾਈ ਹੈ ਤੇ ਇਹਦੇ ਵਿੱਚ ਮੇਰਾ ਵੀ ਹਿੱਸਾ ਬਣਦਾ ਹੈ, ਤੇ ਉਹ ਉਹਦੇ ਕੋਲੋਂ ਦੋ ਪਰਸੈਂਟ ਦੇ ਹਿਸਾਬ ਨਾਲ ਪੈਸੇ ਵਸੂਲ ਕਰਦਾ ਹੈ। ਮੰਨ ਲਓ ਉਹਨੇ ਲੱਖ ਰੁਪਈਆ ਕਮਾਇਆ ਤੇ ਦੋ ਪਰਸੈਂਟ ਦੇ ਹਿਸਾਬ ਨਾਲ ਦੋ ਹਜ਼ਾਰ ਰੁਪਈਆ Credit card ਦਾ ਬਣ ਗਿਆ। ਇੱਕ ਤਰੀਕਾ ਤਾਂ ਇਹ ਗਿਆ। ਦੂਜਾ ਤਰੀਕਾ ਇਹ ਆ ਕਿ ਤਨਖਾਹ ਤਾਂ ਭੋਲੇ ਦੀ ਦਸ ਪੰਦਰਾਂ ਹਜ਼ਾਰ ਸੀ ਤੇ Credit card ਉਹਨੂੰ ਪੰਜਾਹ ਹਜ਼ਾਰ ਦੀ ਲਿਮਟ ਵਾਲਾ ਮਿਲ ਗਿਆ। ਉੱਥੇ ਤਾਂ ਭੋਲਾ ਹੁਣ ਚੌੜਾ ਹੋਇਆ ਫਿਰਦਾ। ਤੇ ਉਧਰੋਂ ਭੋਲੇ ਦੀ ਘਰ ਵਾਲੀ ਮੰਗ ਲੈਂਦੀ ਆ, ਮੈਨੂੰ ਤੇ ਵਾਸ਼ਿੰਗ ਮਸ਼ੀਨ ਤੇ ਏਸੀ ਚਾਹੀਦਾ। ਭੋਲਾ ਫੁੱਲਿਆ ਜਾਂਦਾ ਦੁਕਾਨ ਤੇ, ਕਹਿੰਦਾ ਆਹ ਚੱਕ ਮੇਰਾ Credit card ਤੇ ਮੈਨੂੰ ਇੱਕ ਵਾਸ਼ਿੰਗ ਮਸ਼ੀਨ ਦੇ ਦੇ ਤੇ ਇੱਕ ਏਸੀ ਦੇ ਦੇ।
ਤੇ ਹੁਣ ਕੀ ਹੋਇਆ, ਉਧਰੋਂ ਮਹੀਨਾ ਪੂਰਾ ਹੋਣ ਵਾਲਾ ਹੈ ਤੇ ਉਧਰੋਂ ਭੋਲੇ ਦੀ ਤਨਖਾਹ ਤਾਂ ਦਸ ਪੰਦਰਾਂ ਹਜ਼ਾਰ ਆਈ ਆ, ਬਾਕੀ ਪੈਸੇ ਤਾਂ ਘਟ ਰਹੇ ਨੇ। ਉੱਥੇ ਕੀ ਆ, Credit card ਵਾਲੇ ਇੱਕ ਸਕੀਮ ਦੇ ਦਿੰਦੇ ਨੇ, ਇੱਕ ਆਪਸ਼ਨ ਦੇ ਦਿੰਦੇ ਆ ਮਿਨੀਮਮ ਡਿਊ ਪੇਮੈਂਟ ਦਾ। ਮਿਨੀਮਮ ਡਿਊ ਪੇਮੈਂਟ ਦਾ ਮਤਲਬ ਇਹ ਹੁੰਦਾ, ਜੇਕਰ ਤੁਹਾਡੇ ਕੋਲੋਂ ਕਿਸ਼ਤ ਨਹੀਂ ਤਾਰੀ ਗਈ ਤੇ ਤੁਸੀਂ ਪੱਚੀ ਸੌ ਰੁਪਿਆ ਦੇ ਕੇ ਆਪਣੀ ਕਿਸ਼ਤ ਅਗਲੇ ਮਹੀਨੇ ਵਾਸਤੇ ਟਰਾਂਸਫਰ ਕਰ ਸਕਦੇ ਹੋ। ਤੇ ਭੋਲੇ ਵਰਗੇ ਨੂੰ ਤਾਂ ਪਤਾ ਨਹੀਂ ਹੁੰਦਾ। ਭੋਲੇ ਵਰਗਾ ਕਹਿੰਦਾ ਪੱਚੀ ਸੌ ਰੁਪਿਆ ਆਪਾਂ ਤਾਰ ਦਿੱਤਾ ਤੇ ਹੁਣ ਆਪਣਾ ਪੱਚੀ ਸੌ ਰੁਪਿਆ ਘਟ ਜਾਏਗਾ। ਕਦੀ ਪੰਜ ਹਜ਼ਾਰ ਦੇ ਦਿੱਤਾ, ਕਦੀ ਪੱਚੀ ਸੌ ਦੇ ਦਿੱਤਾ। ਜਦੋਂ ਬਚੀ ਹੋਈ ਮਹੀਨੇ ਬਾਅਦ ਪੇਮੈਂਟ ਵਿਆਜ ਲਾ ਕੇ ਆਉਂਦੀ ਏ ਤੇ ਉਦੋਂ ਭੋਲਾ ਸੋਚਦਾ ਮੈਂ ਤਾਂ ਫਸ ਗਿਆ, ਹੁਣ ਮੈਂ ਕੀ ਕਰਾਂ। ਫਿਰ ਕਈ ਵਾਰੀ ਕਈਆਂ ਨੂੰ ਤਾਂ ਇਹ ਪਰਸਨਲ ਲੋਨ ਲੈ ਕੇ ਕਿਸ਼ਤਾਂ ਚੁਕਾਉਣੀਆਂ ਪਈਆਂ। ਅਸਲ ਵਿੱਚ ਮਿਨੀਮਮ ਡਿਊ ਪੇਮੈਂਟ ਤੁਹਾਨੂੰ ਤੁਹਾਡੀ ਔਕਾਤ ਯਾਦ ਕਰਵਾਉਂਦਾ ਹੈ। Credit card ਵੀ ਕਹਿੰਦਾ ਜੇਕਰ ਤੁਹਾਡੀ ਲਿਮਟ ਪੰਜਾਹ ਹਜ਼ਾਰ ਦੀ ਤੇ ਤੁਹਾਨੂੰ ਪੰਜਾਹ ਹਜ਼ਾਰ ਤਾਰਨ ਦੀ ਤੁਹਾਡੀ ਔਕਾਤ ਹੋਣੀ ਚਾਹੀਦੀ ਹੈ। ਤੇ ਇੱਧਰ ਭੋਲੇ ਦੀ ਤਨਖਾਹ ਤਾਂ ਦਸ ਪੰਦਰਾਂ ਹਜ਼ਾਰ ਸੀ, ਖਰੀਦਦਾਰੀ ਉਹਨੇ ਪੰਜਾਹ ਹਜ਼ਾਰ ਦੀ ਕਰ ਲਈ ਤੇ ਉਸ ਤੋਂ ਬਾਅਦ ਦੇ ਵਿੱਚ ਮਿਨੀਮਮ ਡਿਊ ਪੇਮੈਂਟ ਦੇ ਰਾਹੀਂ ਪੱਚੀ ਪੱਚੀ ਸੌ ਰੁਪਈਆ ਦੇ ਦਿੰਦਾ ਰਿਹਾ ਤੇ ਸੋਚਦਾ ਸੀ ਖੈਰ ਇੱਧਰੋਂ ਵੀ ਮੇਰਾ ਪੱਚੀ ਪੱਚੀ ਸੌ ਰੁਪਈਆ ਲੈਸ ਹੋ ਜਾਏਗਾ। Credit card ਨੇ ਅਗਲੇ ਮਹੀਨੇ ਤੁਹਾਡੀ ਜਿਹੜੀ ਕੀਤੀ ਹੋਈ ਅੱਗੇ ਸਕਿੱਪ, ਉਹਨੇ ਪੈਸੇ ਲੈਣੇ ਆ, ਚਾਹੇ ਤੁਸੀਂ ਜਿੱਥੋਂ ਮਰਜ਼ੀ ਲਿਆ ਕੇ ਦਿਓ, Credit card ਨੂੰ ਤੁਹਾਨੂੰ ਉਹ ਪੇਮੈਂਟ ਭਰਨੀ ਹੀ ਪਵੇਗੀ। ਜੇਕਰ ਤੁਸੀਂ ਮਿਨੀਮਮ ਡਿਊ ਪੇਮੈਂਟ ਵਾਲਾ ਆਪਸ਼ਨ ਨਹੀਂ ਭਰਦੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਜੁਰਮਾਨਾ ਦੇਣਾ ਪਵੇਗਾ, ਘੱਟੋ ਘੱਟ ਤੀਹ ਪੈਂਤੀ ਪਰਸੈਂਟ ਤੁਹਾਨੂੰ ਜੁਰਮਾਨਾ ਪਵੇਗਾ। ਇਸ ਲਈ ਮਿਨੀਮਮ ਡਿਊ ਪੇਮੈਂਟ ਵਾਲਾ ਵੀ ਆਪਸ਼ਨ ਤੁਹਾਨੂੰ ਭਰਨਾ ਪਵੇਗਾ। ਇਸ ਤੋਂ ਚੰਗਾ ਕਿ Credit card ਤੁਸੀਂ ਲੈਣਾ ਤੇ ਆਪਣੀ ਔਕਾਤ ਦੇਖ ਕੇ ਲਵੋ, ਤੁਹਾਡੀ ਇਨਕਮ ਕਿੰਨੀ ਆ, ਤੁਹਾਡੀ ਸੈਲਰੀ ਕਿੰਨੀ ਆ, ਤੁਹਾਡੀ ਲਿਮਟ ਕਿੰਨੀ ਆ, ਤੁਸੀਂ ਜਿਹੜੇ ਉਸ ਨੂੰ ਤਾਰ ਸਕਦੇ ਹੋ। ਦੋਸਤੋ, ਇਸ ਤਰੀਕੇ ਨਾਲ Credit card ਕਮਾਈ ਕਰਦਾ। ਪਹਿਲਾਂ ਤਾਂ ਦੋ ਪਰਸੈਂਟ ਉਹਨੇ ਦੁਕਾਨਦਾਰ ਤੋਂ ਕਮਾਈ ਕਰ ਲਈ, ਉਸ ਤੋਂ ਬਾਅਦ 'ਚ ਹਜ਼ਾਰ ਮਗਰ ਵੀਹ ਪੱਚੀ ਬੱਕਰੇ ਭੋਲੇ ਜਾਂ ਮੇਰੇ ਵਰਗੇ ਮਿਲ ਜਾਂਦੇ ਆ ਜਿਹੜੇ ਮਿਨੀਮਮ ਡਿਊ ਪੇਮੈਂਟ ਦੇ ਚੱਕਰ ਦੇ ਵਿੱਚ ਫਸ ਜਾਂਦੇ ਆ। ਤੁਹਾਨੂੰ Credit card ਲੈਣਾ ਚਾਹੀਦਾ ਹੈ ਕਿ ਨਹੀਂ ਲੈਣਾ ਚਾਹੀਦਾ, ਇਸ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ। ਜੇਕਰ ਇਹ ਵੀਡੀਓ ਚੰਗੀ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਆਪਣਾ YouTube, Facebook, Instagram ਨੂੰ ਫੋਲੋ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।